ਸਰਪੰਚ ਯੂਨੀਅਨ ਪ੍ਰਧਾਨ ਅਤੇ ਓਮ ਫਾਊਂਡੇਸ਼ਨ ਦੇ ਚੇਅਰਮੈਨ ਕਰੁਨ ਕੌੜਾ ਵੱਲੋਂ ਆਪਣੇ ਹਲਕੇ ਦੇ ਵਿੱਚ ਨੌਜਵਾਨ ਜਗਾਓ ਯਾਤਰਾ ਕੱਢੀ ਗਈ। ਇਸ ਰੈਲੀ ਵਿੱਚ ਸੈਂਕੜੇ ਗੱਡੀਆਂ ਅਤੇ ਮੋਟਰਸਾਈਕਲ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਵਰਕਰ ਅਤੇ ਆਮ ਲੋਕ ਸ਼ਾਮਿਲ ਹੋਏ। ਇਸ ਰੈਲੀ ਦਾ ਮਕਸਦ ਪਿੰਡਾਂ ਵਿੱਚ ਰਹਿੰਦੇ ਲੋਕਾਂ ਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਕਰਨਾ, ਤਾਂ ਜੋ ਕਿ ਪਿੰਡਾਂ ਦਾ ਵਿਕਾਸ ਹੋਵੇ ਤੇ ਹਰ ਮਸਲਾ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾ ਸਕੇ ਅਤੇ ਡਕਾਲਾ ਵਿੱਚ ਕਰੁਨ ਕੌੜਾ ਵੱਲੋਂ ਲੋਕ ਸੇਵਾ ਕੇਂਦਰ ਦਾ ਵੀ ਉਦਘਾਟਨ ਕੀਤਾ।
ਉਦਘਾਟਨ ਕੀਤਾ ਗਿਆ, ਕੀ ਕਾਰਨ?
ਇਹ ਦੂਜਾ ਲੋਕ ਸੇਵਾ ਕੇਂਦਰ ਹੈ ਜੀ, ਜਿਹੜਾ ਅਸੀਂ ਹਲਕੇ ਦੇ ਲੋਕਾਂ ਦੀ ਸੇਵਾ ਲਈ ਖੋਲ੍ਹਿਆ। ਜਿਵੇਂ ਕਿ ਮੈਂ ਪਹਿਲਾਂ ਵੀ ਬਹੁਤ ਵਾਰ ਕਿਹਾ, ਅਸੀਂ ਗੱਲਾਂ ਦਾ ਕੜਾਹ ਬਣਾਉਣ ਜਾਂ ਕੱਲੀਆਂ ਫੋਕੀਆਂ ਗੱਲਾਂ ਕਰਨ, ਫੋਕੇ ਫੈਂਟਰ ਮਾਰਨ ਨਹੀਂ ਆਉਂਦੇ। ਆਪਣੇ ਹਲਕੇ ਦੇ ਪਿੰਡਾਂ ਦੇ ਜਿਹੜੇ ਵੀ ਪਿੰਡ 'ਚ ਤੁਸੀਂ ਵੜ ਜਾਓ, ਉੱਥੇ ਹੀ ਤੁਹਾਨੂੰ ਸੌ ਫਾਈਲਾਂ ਮਿਲਣਗੀਆਂ ਵੀ ਸਾਨੂੰ ਗ੍ਰਾਂਟਾਂ ਨਹੀਂ ਆਈਆਂ, ਸਾਡੇ ਘਰ ਨਹੀਂ ਪੱਕੇ ਹੋਏ ਹੈਗੇ, ਸਾਡਾ ਬੀਮਾ ਨਹੀਂ ਹੋਇਆ ਹੋਇਆ, ਸਾਨੂੰ ਹੋਰ ਘਰੇਲੂ ਦਿੱਕਤਾਂ ਨੇ, ਬਹੁਤ ਸਾਰੀਆਂ ਮੁਸ਼ਕਲਾਂ ਆਪਣੇ ਹਲਕੇ ਦੇ ਲੋਕਾਂ ਨੂੰ ਆ ਰਹੀਆਂ ਨੇ। ਤਾਂ ਅਸੀਂ ਪੂਰੇ ਹਲਕੇ ਨੂੰ ਪੰਜ ਜ਼ੋਨ ਦੇ ਵਿੱਚ ਵੰਡ ਕੇ ਪੰਜ ਲੋਕ ਸੇਵਾ ਕੇਂਦਰ ਖੋਲਾਂਗੇ। ਪਹਿਲਾਂ ਅਸੀਂ ਸੁਲਤਾਨਪੁਰ ਖੋਲ੍ਹਿਆ ਤੇ ਦੂਜਾ ਅਸੀਂ ਉਰੇ ਖੋਲ੍ਹਿਆ, ਤੀਜਾ ਇੱਕ ਹਫ਼ਤੇ ਬਾਅਦ ਲਲੌਚੀ ਖੋਲ੍ਹ ਰਹੇ ਹਾਂ। ਤਾਂ ਇਹ ਲੋਕ ਸੇਵਾ ਕੇਂਦਰ ਕੱਲ੍ਹ ਤੋਂ ਲੋਕਾਂ ਦੇ ਕੰਮ ਕਰਨੇ ਸ਼ੁਰੂ ਕਰੂਗਾ। ਇੱਥੇ ਸਾਡੀ ਟੀਮ ਦਸ ਤੋਂ ਛੇ ਬੈਠਿਆ ਕਰੂਗੀ ਤੇ ਜਿਹੜੇ ਵੀ ਉਹਨਾਂ ਦੇ ਫਾਰਮ ਨੇ, ਜਿਹੜੇ ਵੀ ਕੰਮ ਨੇ, ਅਧੂਰੇ ਕੰਮ, ਅਧੂਰੀਆਂ ਗ੍ਰਾਂਟਾਂ, ਸਾਰੀਆਂ ਇੱਥੋਂ ਬੈਠ ਕੇ ਉਹਨਾਂ ਨੂੰ ਸਰਕਾਰੀ ਦਰਬਾਰੇ ਪਹੁੰਚਾਵਾਂਗੇ ਤੇ ਕੰਪਲੀਟ ਕਰਾਵਾਂਗੇ।
ਲੋਕ ਦੂਜਾ ਲੋਕ ਸੇਵਾ ਕੇਂਦਰ ਖੋਲਿਆ, ਪਹਿਲਾਂ ਸਮਾਣੇ ਹਲਕੇ 'ਚ ਖੋਲਿਆ, ਡਕਾਲੇ ਹਲਕੇ ਖੋਲਣ ਜਾ ਰਹੇ ਹੋ। ਕਿਹੜੀ ਕਿਹੜੀ ਜਿਹੜੀ ਸਹੂਲਤ ਸੁਵਿਧਾਵਾਂ ਹੈਗੀਆਂ ਇਸ ਇੱਕੋ ਛੱਤ ਥੱਲੇ ਮਿਲਣਗੀਆਂ?
ਸਤਾਰਾਂ ਤਰ੍ਹਾਂ ਦੀਆਂ ਸਕੀਮਾਂ ਨੇ ਜੀ ਜਿਹੜੀਆਂ ਇੱਥੋਂ ਮਿਲਿਆ ਕਰਨਗੀਆਂ। ਉਹਦੇ ਵਿੱਚੋਂ ਜਿਵੇਂ ਵਿਸ਼ਵਕਰਮਾ ਸਕੀਮ ਹੋ ਗਈ, ਕਾਮੀ ਨੇ ਜਿਹੜੇ ਹਾਥੀ ਕਾਮੇ ਨੇ ਉਹਨਾਂ ਨੂੰ ਟੂਲ ਕਿਟ ਮਿਲਦੀ ਹੈ, ਆਯੁਸ਼ਮਾਨ ਯੋਜਨਾ ਹੋ ਗਈ, ਪੰਜ ਲੱਖ ਤੱਕ ਦਾ ਇਲਾਜ ਫ੍ਰੀ ਹੁੰਦਾ ਹੈ, ਫਿਰ ਕੱਚੇ ਘਰਾਂ ਦੇ ਪੈਸੇ ਹੋ ਗਏ, ਉਸ ਤੋਂ ਬਾਅਦ ਬੀਮਾ ਹੋ ਗਿਆ। ਇਸ ਤਰ੍ਹਾਂ ਦੀਆਂ ਸੋਲਾਂ ਸਕੀਮਾਂ ਨੇ ਸੈਂਟਰ ਔਰ ਸਟੇਟ ਦੀਆਂ ਜਿਹੜੀਆਂ ਲੋਕਾਂ ਤੱਕ ਪਹੁੰਚਦੀਆਂ ਨਹੀਂ, ਤੇ ਮੈਂ ਕਹੂੰਗਾ ਆਪਣੇ ਹਲਕੇ ਦੇ ਵਿੱਚ ਸਿਰਫ ਪੰਜ ਪਰਸੈਂਟ ਲੋਕਾਂ ਤੱਕ ਪਹੁੰਚੀਆਂ ਨੇ। ਹਲੇ ਹਲੇ ਬਹੁਤ ਕੰਮ ਪਿਆ ਹੈ ਲੋਕਾਂ ਤੱਕ ਪਹੁੰਚਾਉਣ ਵਾਸਤੇ।
ਕਰੁਣ ਜੀ, ਵੱਡੀ ਵੱਡੀ ਸੇਵਾਵਾਂ ਤੁਸੀਂ ਜ਼ਿਕਰ ਕੀਤਾ, ਆਯੁਸ਼ਮਾਨ ਦੀ ਗੱਲ, ਕੋਰਟ ਕਚਹਿਰੀ ਤੋਂ ਜਿਹੜੀ ਸਰਕਾਰਾਂ ਦੇ ਕੰਮ ਹੈ, ਤੁਸੀਂ ਵੱਡੇ ਪੱਧਰ ਤੇ ਉੱਠ ਕੇ ਅੱਗੇ ਆਏ ਹੋ, ਕੀ ਕਾਰਨ ਹੈ ਕਿ ਜੋ ਸਰਕਾਰਾਂ ਨਹੀਂ ਕਰ ਸਕਦੀਆਂ ਤੁਸੀਂ ਕਰਕੇ ਦਿਖਾਓਗੇ?
ਕਾਰਨ ਇਹੀ ਹੈ ਕਿ ਸਰਕਾਰਾਂ ਦੀ ਨਾ ਨੀਅਤ ਸੀ, ਨਾ ਮਕਸਦ ਸੀ।
ਜੀ।
ਨੀਅਤ ਵੀ ਹੋਣੀ ਚਾਹੀਦੀ ਹੈ ਤੇ ਮਕਸਦ ਵੀ ਹੋਣਾ ਚਾਹੀਦਾ ਹੈ।
ਜੀ।
ਅਸੀਂ ਨੀਅਤ ਵੀ ਉਹੀ ਲੈ ਕੇ ਆਏ ਹਾਂ ਤੇ ਮਕਸਦ ਵੀ ਉਹੀ ਲੈ ਕੇ ਆਏ ਹਾਂ।
ਜੀ।
ਮੈਂ ਕੱਲ ਆਪਣੇ ਸੁਲਤਾਨਪੁਰ ਵਾਲੇ ਲੋਕ ਸੇਵਾ ਕੇਂਦਰ ਦਾ ਰਜਿਸਟਰ ਦੇਖਿਆ।
ਜੀ।
ਪਹਿਲੇ ਦਿਨ ਉੱਥੇ ਸਤੱਤਰ ਬੰਦੇ ਆਏ ਸੀ ਕੰਮ ਕਰਾਉਣ, ਦੂਜੇ ਦਿਨ ਅੱਸੀ ਆਏ ਸੀ ਤੇ ਤੀਜੇ ਦਿਨ ਡੇਢ ਸੌ ਆਏ ਸੀਗੇ।
ਜੀ। ਜੀ।
ਇੱਕ ਹਫ਼ਤੇ ਦੇ ਵਿੱਚ ਉੱਥੇ ਪੰਜ ਸੌ ਲੋਕ ਆਉਂਦੇ ਨੇ, ਤਾਂ ਜੇ ਪੰਜ ਸੌ ਇੱਕ ਲੋਕ ਸੇਵਾ ਕੇਂਦਰ ਹਫ਼ਤੇ ਚ ਆ ਰਹੇ ਨੇ, ਤਾਂ ਉਸ ਹਿਸਾਬ ਨਾਲ ਅਸੀਂ ਢਾਈ ਹਜ਼ਾਰ ਲੋਕਾਂ ਦੇ ਕੰਮ ਕਰਾਵਾਂਗੇ ਹਰ ਹਫ਼ਤੇ।
ਜੀ। ਜੀ, ਵੱਡੇ ਵੱਡੇ ਗੱਲ ਕਰੀਏ, ਲੋਕੀ ਲਗਾਤਾਰ ਹੀ, ਕਿੰਨਾ ਕੁ ਬੰਦਾ ਹੁਣ ਤੁਹਾਡੇ ਤੋਂ ਜੁੜ ਚੁੱਕਾ ਹੈ? ਕਿਉਂਕਿ ਲਗਾਤਾਰ ਜਿਹੜੀ ਸੇਵਾਵਾਂ ਤੁਸੀਂ ਦੇ ਰਹੇ ਹੋ, ਵੱਡੇ ਪੱਧਰ ਤੇ ਲੋਕ ਤੁਹਾਡੇ ਨਾਲ ਜੁੜ ਰਹੇ ਨੇ।
ਤੁਸੀਂ ਅੱਜ ਦੇਖੋ ਜੀ ਕਿ ਸਾਰੇ ਆਪਣੇ ਪਿੰਡਾਂ ਦੇ ਲੋਕ ਨੇ ਜਿਹੜੇ ਮੇਰੇ ਨਾਲ ਆਏ ਨੇ। ਅਸੀਂ ਕੋਈ ਦਿਹਾੜੀ ਵਾਲੇ ਨਹੀਂ ਲੈ ਕੇ ਆਏ, ਕੋਈ ਮਜ਼ਦੂਰ ਨਹੀਂ ਲੈ ਕੇ ਆਏ ਬੱਸਾਂ ਭਰ ਕੇ।
ਜੀ।
ਸਭ ਆਪਣੀਆਂ ਗੱਡੀਆਂ, ਆਪਣੇ ਮੋਟਰਸਾਈਕਲ ਆਪ ਲੈ ਕੇ ਮੇਰੇ ਨਾਲ ਆਏ ਨੇ।
ਜੀ।
ਤੁਸੀਂ ਬਾਹਰ ਦੇਖੋਗੇ, ਘੱਟੋ ਘੱਟ ਪੰਜਾਹ ਗੱਡੀਆਂ ਨੇ ਤੇ ਅੰਨੇ ਹੀ ਮੋਟਰਸਾਈਕਲ ਨੇ। ਘੱਟੋ ਘੱਟ ਤਿੰਨ ਸੌ ਚਾਰ ਸੌ ਬੰਦਿਆਂ ਦਾ ਕਾਫਲਾ ਅੱਜ ਸਾਡੇ ਨਾਲ ਆਇਆ ਹੈ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਕਰਹਾਲੀ ਸਾਹਿਬ ਅਸੀਂ ਸ਼ਾਮ ਤੱਕ ਪਹੁੰਚ ਜਾਵਾਂਗੇ।
ਜੀ। ਜੀ।
ਅੱਜ ਸਾਡਾ ਪਿੰਡਾਂ ਦਾ ਦੌਰਾ ਸੀਗਾ, ਜਿੱਥੇ ਅਸੀਂ ਸੋਲਾਂ ਪਿੰਡ ਕਵਰ ਕਰਨੇ ਆ, ਜਿੱਥੋਂ ਅਸੀਂ ਨੌਂ ਪਿੰਡਾਂ ਚੋਂ ਹੋ ਕੇ ਆ ਚੁੱਕੇ ਹਾਂ।
ਅਗਲਾ ਰੋਡ ਮੈਪ ਕੀ, ਪਲਾਨ ਕੀ ਹੋਏਗਾ, ਕਿ ਕਿੱਥੇ ਕਿੱਥੇ ਕਵਰ ਕਰੋਗੇ ਸਭ ਕੁਝ?
ਇਸ ਤੋਂ ਬਾਅਦ ਅਸੀਂ ਤ੍ਰੈ ਪਿੰਡ ਜਾਣਾ ਹੈ ਤੇ ਤ੍ਰੈ ਪਿੰਡ ਤੋਂ ਹੁੰਦੇ ਹੋਏ ਅਸੀਂ ਕਰਹਾਲੀ ਸਾਹਿਬ ਪਹੁੰਚਾਂਗੇ, ਰਸਤੇ ਦੇ ਸਾਰੇ ਪਿੰਡ ਕਵਰ ਕਰਕੇ।
ਜੀ। ਜੀ, ਧੰਨਵਾਦ।
ਮਿਹਰਬਾਨੀ।
प्रॉपर्टी बेचने और खरीदने के लिए संपर्क करें फेयर डील प्रॉपर्टीज।